ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ,
ਕਾਇਆ ਹੰਸ ਕਿਆ ਪ੍ਰੀਤ ਹੈ।
ਜੇ ਪਿਆ ਹੀ ਛੱਡ ਜਾਏ।
ਜੇ ਪਦ ਤੇ ਯਮਕ ਹੈ, ਜੇ ਪਿਆ ਹੀ ਛੱਡ ਜਾਏ।
ਏਸ ਨੂੰ ਕੂੜ ਬੋਲ ਕੇ ਖਵਾਲੀਐ, ਜੇ ਚਲਦਿਆਂ ਨਾਲ ਨਾ ਜਾਏ।
ਇਸੇ ਤਰ੍ਹਾਂ ਹੀ ਕਿ ਜੇ ਸਿਹਾਰੀ ਨਾਲ ਉਚਾਰਨ ਕਰਨਾ।
ਕਾਇਆ ਮਿੱਟੀ ਅੰਧ ਹੈ,
ਹਾਂ, ਮਿੱਟੀ ਪਦ ਕਸ ਕੇ ਹੀ ਬੋਲਣਾ।
ਪੌਣੇ ਪੁੱਛੋ ਜਾਏ। ਹਉ ਤਾ ਮਾਇਆ ਮੋਹਿਆ,
ਹਉ ਤਾ ਮਾਇਆ ਮੋਹਿਆ।
ਹਉ ਤਾ ਮਾਇਆ ਮੋਹਿਆ, ਫਿਰ ਫਿਰ ਆਵਾ ਜਾਏ। ਨਾਨਕ ਹੁਕਮ ਨਾ ਜਾਤੋ ਖਸਮ ਕਾ,
ਨਾਨਕ ਹੁਕਮ ਨਾ ਜਾਤੋ ਖਸਮ ਕਾ। ਜਾਤੋ ਪਦ ਥੋੜਾ ਜਿਹਾ ਕਸ ਕੇ ਬੋਲਣਾ।
ਜੇ ਰਹਾ ਸਾਚ ਸਮਾਏ। ਮਹੱਲਾ ਤੀਜਾ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਇਸ ਧਨ ਕੋ ਤਸਕਰ ਜੋਹ ਨਾ ਸਕਈ, ਨਾ ਉਹ ਚੱਕਾ ਲੈ ਜਾਏ।
ਉਹ ਚੱਕਾ ਪਾਠ ਇਕੱਠਾ ਹੀ ਹੈ, ਊੜੇ ਅਤੇ ਚੱਚੇ ਦੇ ਵਿੱਚੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਕਸ ਕੇ ਉਚਾਰਨ ਕਰਨਾ ਹੈ। ਇਹੋ ਇਸ ਧਨ ਕੋ ਤਸਕਰ ਜੋਹ ਨ ਸਕਈ, ਇੱਥੇ ਵਿਸਰਾਮ ਹੈ, ਨਾ ਉਹ ਚੱਕਾ ਲੈ ਜਾਏ।
ਇਹੋ ਹਰ ਧਨ ਜੀਐ ਸੇਤੀ ਰਵ ਰਹਿਆ, ਜੀਐ ਨਾਲੇ ਜਾਏ। ਪੂਰੇ ਗੁਰ ਤੇ ਪਾਈਐ, ਮਨ ਮੁਖ ਪੱਲਾ ਨਾ ਪਾਏ। ਧਨ ਵਾਪਾਰੀ ਨਾਨਕਾ, ਜਿਨਾ ਨਾਮ ਧਨ ਖੱਟਿਆ ਆਏ। ਪੌੜੀ। ਮੇਰਾ ਸਾਹਿਬ ਆਤ ਵੱਡਾ, ਸਚ ਗਹਿਰ ਗੰਭੀਰਾ। ਸਭ ਜਗ ਤਿਸ ਕੈ ਵਸ ਹੈ, ਸਭ ਤਿਸ ਕਾ ਚੀਰਾ। ਗੁਰ ਪ੍ਰਸਾਦੀ ਪਾਈਐ, ਨਿਹਚਲ ਧਨ ਧੀਰਾ। ਕਿਰਪਾ ਤੇ ਹਰ ਮਨ ਵਸੈ,
ਕਿਰਪਾ ਤੇ ਇੱਥੇ ਠਮਕ, ਹਰ ਮਨ ਵਸੈ।
ਕਿਰਪਾ ਤੇ ਹਰ ਮਨ ਵਸੈ, ਭੇਟੈ ਗੁਰ ਸੂਰਾ। ਗੁਣਵੰਤੀ ਸਾਲਾਹਿਆ, ਸਦਾ ਥਿਰ ਨਿਹਚਲ ਹਰ ਪੂਰਾ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਸਲੋ
ਗੁਣਵੰਤੀ ਸਾਲਾਹਿਆ, ਇੱਥੇ ਵਿਸਰਾਮ ਹੈ। ਸਦਾ ਥਿਰ ਨਿਹਚਲ, ਇੱਥੇ ਠਮਕ ਹੈ, ਹਰ ਪੂਰਾ।
ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨਾ ਦਾ ਜੀਵਿਆ, ਜੋ ਹਰ ਸੁਖ ਪਰ ਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਏ।
ਦੋ ਵਿਸਰਾਮ ਹਨ। ਧ੍ਰਿਗ ਤਿਨਾਂ ਦਾ ਜੀਵਿਆ, ਧ੍ਰਿਗ ਤਿਨਾਂ ਦਾ ਜੀਵਿਆ, ਨੰਨੇ ਦੇ ਹਲੰਤ ਹੈ। ਧ੍ਰਿਗ ਤਿਨਾਂ ਦਾ ਜੀਵਿਆ, ਇੱਥੇ ਵਿਸਰਾਮ ਹੈ। ਜੋ ਹਰ ਸੁਖ ਪਰਹਰ ਤਿਆਗ ਦੇ, ਇੱਥੇ ਵਿਸਰਾਮ ਦੂਸਰਾ ਹੈ। ਦੁਖ ਹਉਮੈ ਪਾਪ ਕਮਾਏ।
ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ।
ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ।
ਤਿਨ ਬੂਝ ਨਾ ਕਾਈ ਪਾਏ, ਹਲਤ ਪਲਤ ਓਏ ਸੁਖ ਨਾ ਪਾਵਹਿ।
ਓਏ ਹਲਤ ਪਲਤ ਓਏ ਸੁਖ ਨਾ ਪਾਵਹਿ।
ਅੰਤ ਗਏ ਪਛਤਾਏ, ਗੁਰ ਪ੍ਰਸਾਦੀ ਕੋ ਨਾਮ ਧਿਆਏ।
ਗੁਰ ਪ੍ਰਸਾਦੀ ਕੋ ਨਾਮ ਧਿਆਏ।
ਤਿਸ ਹਉਮੈ ਵਿੱਚ ਹੋ ਜਾਏ। ਨਾਨਕ ਜਿਸ ਪੂਰਬ ਹੋਵੈ ਲਿਖਿਆ, ਸੋ ਗੁਰ ਚਰਣੀ ਆਏ ਪਾਏ। ਮਹੱਲਾ ਤੀਜਾ। ਮਨਮੁਖ ਊਦਾ ਕੌਲ ਹੈ, ਨਾ ਤਿਸ ਭਗਤ ਨ ਨਾਉ। ਸ਼ਕਤੀ ਅੰਦਰ ਵਰਤਦਾ, ਕੂੜ ਤਿਸ ਕਾ ਹੈ ਉਪਾਉ। ਤਿਸ ਕਾ ਅੰਦਰ ਚਿਤ ਨ ਭਿਜਈ, ਮੁਖ ਫੀਕਾ ਆਲਾਉ। ਓਏ ਧਰਮ ਰਲਾਏ ਨਾ ਰਲਨ, ਉਹਨਾਂ ਅੰਦਰ ਕੂੜ ਸੁਆਉ। ਨਾਨਕ ਕਰਤੈ ਬਣਤ ਬਣਾਈ ਮਨ ਮੁਖ।
ਨਹੀਂ, ਦੋ ਵਿਸਰਾਮ ਹਨ। ਨਾਨਕ ਕਰਤਾ ਬਣਤ ਬਣਾਈ, ਇੱਕ ਤਾਂ ਇੱਥੇ ਹੈ ਵਿਸਰਾਮ। ਮਨਮੁਖ,
ਨਾਨਕ ਕਰਤੈ ਬਣਤ ਬਣਾਈ ਮਨ ਮੁਖ ਕੂੜ ਬੋਲ ਬੋਲ ਡੁੱਬੇ।
ਕੂੜ ਬੋਲ ਬੋਲ ਡੁੱਬੇ। ਹਾਂਜੀ।
ਦੂਸਰਾ ਇੱਥੇ ਹੈ ਮਨਮੁਖ ਕੂੜ ਬੋਲ ਬੋਲ ਡੁੱਬੇ।
ਗੁਰਮੁਖ ਤਰੇ ਜਪ ਹਰ ਨਾਉ। ਪੌੜੀ। ਬਿਨ ਬੂਝੇ ਵੱਡਾ ਫੇਰ ਪਿਆ, ਫਿਰ ਆਵੈ ਜਾਈ। ਸਤਿਗੁਰ ਕੀ ਸੇਵਾ ਨਾ ਕੀਤੀਆ।
ਸਤਿਗੁਰ ਉਚਾਰਨ ਕਰਨਾ ਹੈ। ਸਤਿਗੁਰ ਕੀ ਸੇਵਾ ਨਾ ਕੀਤੀ ਆ।
ਸਤਿਗੁਰ ਕੀ ਸੇਵਾ ਨਾ ਕੀਤੀਆ, ਅੰਤ ਗਿਆ ਪਛਤਾਈ। ਆਪਣੀ ਕਿਰਪਾ ਕਰੇ ਗੁਰ ਪਾਈਐ, ਵਿੱਚੋਂ ਆਪ ਗਵਾਈ।
ਆਪਣੀ ਕਿਰਪਾ ਕਰੇ ਗੁਰ ਪਾਈਐ, ਇੱਥੇ ਵਿਸਰਾਮ, ਵਿੱਚ ਹੋ ਆਪ ਗਵਾਈ।
ਤ੍ਰਿਸ਼ਨਾ ਭੁਖ ਵਿੱਚੋਂ ਉਤਰੈ, ਸੁਖ ਵਸੈ ਮਨ ਆਈ। ਸਦਾ ਸਦਾ ਸਾਲਾਹੀਐ, ਹਿਰਦੈ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।